ਜੇ ਧਰਮ ਨੂੰ ਛੱਡ ਕੇ ਵਿਕਾਸ ਹੋਊ ਤਾਂ ਰਾਜੇ ਦੇ ਆਪਣੇ ਜਿਹੜੇ ਮਨਪਸੰਦ ਦੇ ਆਦਮੀ ਨੇ ਉਹਨਾਂ ਦਾ ਵਿਕਾਸ ਹੋਊ, ਜਿਹੜੇ ਉਹਦੇ ਵਿਰੋਧੀ ਨੇ, ਉਹਦੇ ਮਨਪਸੰਦ ਦੇ ਨਹੀਂ, ਉਹਨਾਂ ਦਾ ਵਿਕਾਸ ਨਹੀਂ ਹੋਊਗਾ। ਇਹ ਬੇਇਨਸਾਫੀ ਹੋ ਜੂ। ਰਾਜ ਇਨਸਾਫ ਦਾ ਚੱਲਦਾ ਹੁੰਦਾ, ਬੇਇਨਸਾਫੀ ਦੇ ਰਾਜ ਵਿੱਚ ਅਸ਼ਾਂਤੀ ਪੈਦਾ ਹੋ ਜਾਂਦੀ ਹੈ। ਜੇ ਰਾਜ ਦੇ ਵਿੱਚੋਂ ਧਰਮ ਨੂੰ ਅਸੀਂ ਮਨਫੀ ਕਰ ਦਈਏ ਤਾਂ ਰਾਜ ਸ਼ਾਂਤੀ ਨਹੀਂ ਹੋ ਸਕਦੀ, ਅਸ਼ਾਂਤੀ ਪੈਦਾ ਹੋ ਜਾਂਦੀ ਹੈ। ਅਸ਼ਾਂਤੀ ਵਿੱਚੋਂ ਅੱਤਵਾਦ ਤੱਕ, ਅਸ਼ਾਂਤੀ ਵੱਧਦੀ ਚਲੀ ਜਾਵੇ ਤਾਂ ਅੱਤਵਾਦ ਤੱਕ ਪਹੁੰਚ ਜਾਂਦੀ ਹੈ। ਨਹੀਂ ਤਾਂ ਰਾਜਾ ਇੱਕ ਡਿਕਟੇਟਰ ਬਣ ਜਾਊਗਾ। ਕੋਈ ਵੀ ਡਿਕਟੇਟਰ ਜਿਹਨੇ ਪੈਦਾ ਹੋਏ ਨੇ ਉਹ ਮਾੜੇ ਹੋਏ ਨੇ। ਡਿਕਟੇਟਰ ਦਾ ਰਾਜ ਸਭ ਤੋਂ ਮਾੜਾ ਰਾਜ ਹੁੰਦਾ। ਡਿਕਟੇਟਰਸ਼ਿਪ ਨਾ ਚੱਲੇ ਕਿਸੇ ਦੀ, ਡਿਕਟੇਟਰ ਨਾ ਪੈਦਾ ਹੋਵੇ, ਇਸ ਕਰਕੇ ਧਰਮ ਵਿਕਾਸ ਦੇ ਉੱਤੇ ਹਾਵੀ ਰਹਿਣਾ ਹੀ ਚਾਹੀਦਾ, ਸ਼ਾਂਤੀ ਬਣੀ ਰਹਿਣੀ ਚਾਹੀਦੀ ਹੈ। ਇਸ ਕਰਕੇ ਵਿਕਾਸ ਦੇ ਨਾਲ ਧਰਮ ਦਾ ਰੋਲ, ਧਰਮ ਬਿਨਾਂ ਵਿਕਾਸ ਜਿਹੜਾ ਹੈ ਅਸਲ ਵਿਕਾਸ ਨਹੀਂ ਹੋ ਸਕਦਾ।